ਵਰਕਰ ਯੂਨੀਅਨ ਇੰਟਕ ਦੇ ਉਮੀਦਵਾਰ ਰਵਿੰਦਰ ਸਿੰਘ ਰਵੀ ਪ੍ਰਧਾਨ ਪਦ ਦੇ ਉਮੀਦਵਾਰ ਵੱਲੋਂ ਆਪਣੇ ਚੋਣ ਪ੍ਰਚਾਰ ਵਿੱਚ ਤੇਜ਼ੀ ਲਿਆਉਂਦੇ ਹੋਏ B B M B colony Talwara ਵਿਖੇ ਮੁਲਾਜ਼ਮ ਜਥੇਬੰਦੀਆਂ ਨਾਲ ਮਿਲ ਕੇ ਆਪਣੀ ਵਰਕਰ ਯੂਨੀਅਨ ਇੰਟਕ ਵੱਲੋਂ ਆਪਣੇ ਚੋਣ ਮੈਨੀਫੈਸਟੋ ਵਿੱਚ ਦਰਸਾਏ ਗਏ ਕੰਮਾਂ ਨੂੰ ਘਰ ਘਰ ਪਹੁੰਚਾਉਣ ਦੀ ਗੱਲ ਕਹੀ। ਉਹਨਾਂ ਇਹ ਵੀ ਕਿਹਾ ਕਿ ਕੰਮਾਂ ਨੂੰ ਪੂਰਾ ਕਰਨ ਦੇ ਲਈ ਮੈਂ ਵਚਨਬੱਧ ਹਾਂ। ਆਪਣੇ ਵੋਟਰ ਸਪੋਰਟਰਾਂ ਨੂੰ ਅਪੀਲ ਕੀਤੀ ਕਿ ਚੜ੍ਹਦਾ ਸੂਰਜ ਚੋਣ ਨਿਸ਼ਾਨ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਵਰਕਰ ਯੂਨੀਅਨ ਇੰਟਕ ਦੇ ਉਮੀਦਵਾਰ ਰਵਿੰਦਰ ਸਿੰਘ ਕਾਮਯਾਬ ਕੀਤਾ ਜਾਵੇ।
ਇਹ ਚੱਲੋ ਵੀ ਅਸੀਂ ਮੁਲਾਜ਼ਮ ਹਿੱਤ ਦੇ ਵਿੱਚ ਅੱਗੇ ਆਉਣਾ ਤੇ ਉਹ ਸਾਰੀਆਂ ਚੀਜ਼ਾਂ ਨੂੰ ਤੋੜਦੇ ਹੋਏ ਸਾਡੇ ਨਾਲ ਇੱਕ ਵਾਰੀ ਭਰਵਾਂ ਹੁੰਗਾਰਾ ਦਿਓ ਤੇ ਸੋਲਾਂ ਤਰੀਕ ਨੂੰ ਜਿਹੜਾ ਹੈਗਾ ਉਹ ਚੜ੍ਹਦੇ ਸੂਰਜ ਤੇ ਮੋਹਰਾਂ ਲਾ ਕੇ ਸਾਡੀ ਟੀਮ ਨੂੰ ਕਾਮਯਾਬ।
ਹਾਂਜੀ, ਸੋਲਾਂ ਤਰੀਕ ਨੂੰ ਯੂਨੀਅਨ ਦੇ ਇਲੈਕਸ਼ਨ ਹੋ ਰਹੇ ਆ, ਜਿਸ ਦੇ ਵਿੱਚ ਤਿੰਨ ਯੂਨੀਅਨਾਂ ਪਾਰਟਿਸਿਪੇਟ ਕਰ ਰਹੀ ਆ। ਸਾਡੀ ਯੂਨੀਅਨ ਇੰਟਕ ਵੀ ਵਰਕਰ ਯੂਨੀਅਨ ਇਲੈਕਸ਼ਨ ਲੜਨ ਜਾ ਰਹੀ ਆ, ਜਿਸ ਦਾ ਚੋਣ ਨਿਸ਼ਾਨ ਚੜ੍ਹਦਾ ਸੂਰਜ ਆ। ਸਾਰੇ ਸਾਥੀਆਂ ਨੂੰ ਨਿਮਰਤਾ ਸਹਿਤ ਨਿਵੇਦਨ ਆ, ਬੇਨਤੀ ਆ ਕਿ ਉਹ ਇਸ ਵਾਰ ਸਭ ਕੁਝ ਭੁੱਲ ਕੇ ਸੂਰਜ ਦੇ ਚੋਣ ਨਿਸ਼ਾਨ ਦੇ ਉੱਤੇ ਚੜ੍ਹਦੇ ਸੂਰਜ ਨੂੰ ਤੇ ਮੋਹਰਾਂ ਲਾ ਕੇ ਕਾਮਯਾਬ ਕਰਾਓ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਬੀਬੀਐਮਬੀ ਦੇ ਵਿੱਚ ਪੈਂਡਿੰਗ ਕੰਮ ਪਏ ਆ, ਉਹ ਅਸੀਂ ਪਹਿਲ ਦੇ ਆਧਾਰ ਤੇ ਕਰਾਵਾਂਗੇ। ਤੇ ਸਾਰਿਆਂ ਨੂੰ ਮੈਂ ਫਿਰ ਬੇਨਤੀ ਕਰਦਾ, ਬਾਰ-ਬਾਰ ਬੇਨਤੀ ਕਰਦਾ ਵੀ ਇਸ ਵਾਰ ਇੱਕ ਵਾਰੀ ਮੌਕਾ ਜਿਹੜਾ ਆ ਚੜ੍ਹਦੇ ਸੂਰਜ ਨੂੰ, ਰਵਿੰਦਰ ਸਿੰਘ ਰਵੀ ਜੀ ਨੂੰ ਦਿਓ, ਕਾਮਯਾਬ ਕਰੋ ਜੀ। ਧੰਨਵਾਦ ਜੀ।
Thank you sir.
ਬੋਲੋ, ਤੁਸੀਂ ਬੋਲੋ।
ਚੈਨਲ ਰਾਹੀਂ, ਇੰਡੀਆ ਨਿਊਜ਼ ਰਾਹੀਂ ਇਹ ਦੱਸਣਾ ਚਾਹਣਾ ਕਿ ਜਿਵੇਂ ਕਿ ਹੁਣ ਸੋਲਾਂ ਨੌ ਨੂੰ ਇਲੈਕਸ਼ਨ ਆ ਰਹੇ ਆ, ਜਿਹਦੇ ਵਿੱਚ ਸਾਡੇ ਵੱਡੇ ਭਰਾ ਸ਼੍ਰੀ ਰਵਿੰਦਰ ਸਿੰਘ ਜੀ ਰਵੀ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਸੂਰਜ ਹੈ ਤੇ ਚੜ੍ਹਦਾ ਸੂਰਜ ਹੈ, ਕਿਰਪਾ ਕਰਕੇ ਅਸੀਂ ਮੰਗ ਕਰਦੇ ਹਾਂ ਆਪ ਜੀ ਦੇ ਚੈਨਲ ਰਾਹੀਂ ਕਿ ਸਾਰੇ ਜਿੰਨੇ ਵੀ ਮੁਲਾਜ਼ਮ ਨੇ ਤੇ ਉਹ ਸਾਰੇ ਵੱਧ ਚੜ੍ਹ ਕੇ ਸਾਡੇ ਸ਼੍ਰੀ ਰਵੀ ਜੀ ਦਾ ਸਾਥ ਦੇਣ ਔਰ ਖੁੱਲ੍ਹ ਕੇ ਸਾਥ ਦੇਣ ਸਾਰੇ ਪਾਸਿਓਂ। ਔਰ ਜੋ ਕਿ ਜੇ ਦੇਖਿਆ ਜਾਵੇ, ਰਵੀ ਜੀ ਇੱਕ ਸੂਝਵਾਨ ਵਿਅਕਤੀ ਨੇ, ਬਹੁਤ ਹੀ ਬੁੱਧੀਮਾਨ ਨੇ ਔਰ ਜੇਕਰ ਇਹਨਾਂ ਦੇ ਸੋਚ ਨੂੰ ਦੇਖਿਆ ਜਾਵੇ ਤਾਂ ਹੋਰਾਂ ਯੂਨੀਅਨਾਂ ਦੇ ਵਾਂਗ ਇਹਨਾਂ ਦੇ ਵਿੱਚ ਬਹੁਤ ਹੀ ਬਹੁਤ ਹੀ ਉੱਚੀ ਕੁਆਲਿਟੀ ਹੈ। ਤੇ ਅਸੀਂ ਵੀ ਇਹਨਾਂ ਨਾਲ ਤਾਂ ਹੀ ਆਏ ਹਾਂ ਇਹਨਾਂ ਦੀ ਸੋਚ ਨੂੰ ਦੇਖ ਕੇ। ਜੇਕਰ ਮੈਂ ਕੰਮਾਂ ਦੀ ਗੱਲ ਕਰਾਂ ਤਾਂ ਇਹਨਾਂ ਦੇ ਜਿਹੜੇ ਕੰਮਾਂ ਦੀ ਸੋਚ ਹੈ ਉਹ ਦੂਜੀਆਂ ਯੂਨੀਅਨਾਂ ਨਾਲੋਂ ਵੱਖਰੀ ਹੈ ਤੇ ਬਹੁਤ ਸਾਰੇ ਕਾਰਜ ਇਹਨਾਂ ਨੇ ਆਪਣੀ ਕਾਰਜ ਪ੍ਰਣਾਲੀ ਜਦੋਂ ਇਹਨਾਂ ਨੇ ਸਾਂਭ ਲੈਣੀ ਹੈ ਤਾਂ ਬਹੁਤ ਸਾਰੇ ਕਾਰਜ ਇਹਨਾਂ ਨੇ ਸਵਾਰਨੇ ਹੈ, ਜਿੱਦਾਂ ਕਿ ਮੁਲਾਜ਼ਮਾਂ ਨੂੰ ਆਉਣ ਵਾਲੀਆਂ ਬਹੁਤ ਸਾਰੀਆਂ ਪ੍ਰੋਬਲਮਾਂ ਜਿਨ੍ਹਾਂ ਨੂੰ ਕਿ ਇਹਨਾਂ ਨੇ ਹੱਲ ਕਰਨਾ ਹੈ ਤੇ ਇਹ ਹਰੇਕ ਦੀ ਗੱਲ ਨੇੜੇ ਹੋ ਕੇ ਸੁਣਦੇ ਆ। ਤੇ ਬਹੁਤਾ ਸਮਾਂ ਨਾ ਲੈਂਦਾ ਹੋਇਆ ਤੇ ਇਸ ਗੱਲ ਨੂੰ ਮੈਂ ਸਮਾਪਤ ਕਰਦਾ ਤੇ ਜੈ।
ਸਰ, ਚੋਣ ਪ੍ਰਚਾਰ ਕਰ ਰਹੇ ਜੋਰਾਂ ਸ਼ੋਰਾਂ 'ਚ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ ਜੀ?
ਰਿਸਪੌਂਸ ਠੀਕ ਹੈ ਜੀ, ਸਾਰਾ ਵਧੀਆ ਰਿਸਪੌਂਸ ਮਿਲ ਰਿਹਾ ਸਾਰਿਆਂ ਵੱਲੋਂ। ਅਸੀਂ ਤਾਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਇੱਕ ਮੌਕਾ ਇਸ ਵਾਰੀ ਸਾਨੂੰ ਦਿੱਤਾ ਜਾਵੇ ਤੇ ਅਸੀਂ ਇੰਨੀ ਗਰੰਟੀ ਦਿੰਦੇ ਹਾਂ ਸਾਰਿਆਂ ਨੂੰ ਕਿ ਜਿਵੇਂ ਸਾਨੂੰ ਇਹ ਮੌਕਾ ਦਿੰਦੇ ਆ ਤਾਂ ਅਸੀਂ ਜਿਹੜਾ ਹੈਗਾ ਬਹੁਤ ਟਰਾਂਸਪੇਰੈਂਸੀ ਨਾਲ, ਇਮਾਨਦਾਰੀ ਦੇ ਨਾਲ ਕੰਮ ਕਰਾਂਗੇ ਤੇ ਇਹ ਜ਼ਰੂਰ ਦੱਸਾਂਗੇ ਕਿ ਜਿਹੜੀ ਟਰੇਡ ਯੂਨੀਅਨ ਹੈਗੀ ਹੈ ਉਹ ਕਿਸ ਤਰੀਕੇ ਨਾਲ ਕੰਮ ਕਰਦੀ ਹੈ। ਅਸਲੀ ਟਰੇਡ ਯੂਨੀਅਨ ਦੇ ਜਿਹੜੇ ਕੰਮ ਹੁੰਦੇ ਆ ਉਹ ਕਰਕੇ ਦੱਸਾਂਗੇ ਸਾਰਿਆਂ ਨੂੰ। ਤੇ ਬਹੁਤਾ ਕੁਛ ਤਾਂ ਮੈਂ ਇਸ ਵੇਲੇ ਨਹੀਂ ਕਹਾਂਗਾ ਕਿ ਸੋਲਾਂ ਨੂੰ ਇਲੈਕਸ਼ਨ ਹੈ ਤੇ ਸਾਡੀ ਰਿਕੁਐਸਟ ਸਾਰਿਆਂ ਨੂੰ ਵੀ ਇਸ ਵਾਰੀ ਚੜ੍ਹਦੇ ਸੂਰਜ ਦੇ ਉੱਤੇ ਮੋਹਰ ਲਗਾ ਕੇ ਸਾਡੀ ਟੀਮ ਨੂੰ ਕਾਮਯਾਬ ਕਰੋ ਤੇ ਅਸੀਂ ਜਿਹੜਾ ਹੈਗਾ ਤੁਹਾਡੀ ਸੋਚ ਮੁਤਾਬਕ ਸਾਰਾ ਕੰਮ ਕਰਾਂਗੇ, ਮੁਲਾਜ਼ਮ ਹਿੱਤ ਦੇ ਵਿੱਚ ਕੰਮ ਕਰਾਂਗੇ ਜੀ।
ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ, ਮੁੱਦਿਆਂ ਨੂੰ ਲੈ ਕੇ ਅੱਗੇ ਜਾ ਰਹੇ ਹੋ ਜੀ?
ਮੁੱਦੇ ਸਾਡੇ ਮੁਲਾਜ਼ਮ ਹਿੱਤ ਦੇ ਜਿੰਨੇ ਵੀ ਹੈ, ਕੋਈ ਪ੍ਰਮੋਸ਼ਨ ਪਾਲਿਸੀ ਹੈ ਉਹਨੂੰ ਸਹੀ ਤਰੀਕੇ ਨਾਲ ਬਣਾਉਣਾ ਤੇ ਸਾਡੇ ਜਿਹੜੀ ਕਲੋਨੀ ਦਾ, ਸਾਡਾ ਰਹਿਣ ਸਹਿਣ ਦਾ, ਸਾਡਾ ਆਫਿਸ ਦਾ, ਜਿਹੜੇ ਜਿੱਥੇ ਕੰਮ ਕਰਦੇ ਆ ਉੱਥੇ ਦਾ ਜਿੰਨਾ ਵੀ ਚੀਜ਼ ਹੈਗੀ ਆ ਉਹ ਵਧੀਆ ਹੋਣਾ ਚਾਹੀਦਾ। ਸੀਟਿੰਗ ਅਰੇਂਜਮੈਂਟ ਜਾਂ ਉੱਥੇ ਦਾ ਮਾਹੌਲ ਜਿਹੜਾ ਹੈਗਾ ਉਹ ਕੰਮ ਵਾਲਾ ਹੋਣਾ ਚਾਹੀਦਾ, ਫਰਨੀਚਰ ਵਗੈਰਾ ਸਾਰਾ। ਤੇ ਬਾਕੀ ਜਿੰਨੇ ਹੋਰ ਵੀ ਮੁੱਦੇ ਸਾਡੇ ਕਾਫੀ ਨੇ, ਜਿੱਦਾਂ ਹੈਲਥ ਇੰਸ਼ੋਰੈਂਸ ਦਾ ਹੈ ਮੁਲਾਜ਼ਮਾਂ ਦੀ, ਮੁਲਾਜ਼ਮਾਂ ਦੇ ਲਈ ਸਾਡੇ ਜਿੱਦਾਂ ਹੈ ਵੀ ਸਾਡੇ ਜੋ ਉਹਦੇ ਵਿੱਚ ਜਿੱਦਾਂ ਕੋਈ ਵੀ ਜਿੰਨੇ ਪਾਲਿਸੀਜ਼ ਹੁੰਦੀਆਂ ਤੇ ਉਹ ਸਹੀ ਤਰੀਕੇ ਨਾਲ, ਜਿੱਦਾਂ ਅਲਾਟਮੈਂਟ ਦਾ ਸਾਡਾ ਉਹ 'ਚ ਵੀ ਟਰਾਂਸਪੇਰੈਂਸੀ ਹੋਵੇ ਤੇ ਕਿਸੇ ਨਾਲ ਵਿਤਕਰਾ ਨਾ ਹੋਵੇ। ਜੋ ਇੱਥੇ ਇੱਕ ਨਵਾਂ ਅਸੀਂ ਦੇਖਿਆ ਕਿ ਇੱਕ ਚੱਲ ਰਿਹਾ ਸਿਸਟਮ ਵੀ ਇੱਕ ਜਿੱਦਾਂ ਹਿੰਦੂ ਪਾ ਹਿੰਦੁਸਤਾਨ ਪਾਕਿਸਤਾਨ ਦੀ ਹੈ, ਉਹਦੇ 'ਚ ਇੱਦਾਂ ਹੀ ਇੱਥੇ ਚੱਲ ਰਿਹਾ ਵੀ ਇਹ ਪੰਜਾਬ ਦਾ ਹੈ, ਬੀ ਬੀ ਐਮ ਬੀ ਦਾ ਹੈ, ਇੱਦਾਂ ਇਹ ਹਰਿਆਣੇ ਰਾਜਸਥਾਨ ਦਾ ਇੱਕ ਮੁੱਦਾ ਜਿਹਾ ਉਠਾਇਆ ਪਿਆ ਪਾੜੋ ਤੇ ਰਾਜ ਕਰੋ ਵਾਲਾ। ਅਸੀਂ ਇਹ ਸੋਚ ਲੈ ਕੇ ਚੱਲੇ ਹਾਂ ਕਿ ਮੁਲਾਜ਼ਮ ਮੁਲਾਜ਼ਮ ਹੈ, ਉਹ ਮੁਲਾਜ਼ਮ ਦੀ ਨਾ ਕੋਈ ਧਰਮ ਨਾ ਜਾਤ ਨਾ ਕੁਛ ਨਹੀਂ ਹੁੰਦਾ, ਮੁਲਾਜ਼ਮ ਹੀ ਹੁੰਦਾ ਉਹ। ਤੇ ਅਸੀਂ ਇਹ ਚੀਜ਼ ਖਤਮ ਕਰਨੀ ਹੈ। ਅਸੀਂ ਕਹਿੰਦੇ ਵੀ ਜਿਹਦਾ ਰਾਈਟ ਆ ਉਹਨੂੰ ਮਿਲੇ, ਜੇ ਬੀ ਬੀ ਐਮ ਬੀ ਵਾਲੇ ਬੰਦੇ ਦਾ ਰਾਈਟ ਹੈ ਤੇ ਬੀ ਬੀ ਐਮ ਬੀ ਵਾਲੇ ਬੰਦੇ ਨੂੰ ਮਿਲੇ, ਜੇ ਪੰਜਾਬ ਦਾ ਵਾਲੇ EMPLOYEE ਦਾ ਰਾਈਟ ਹੈ ਤੇ ਉਹਨੂੰ ਮਿਲੇ, ਜੇ ਹਰਿਆਣੇ ਦਾ ਰਾਈਟ ਹੈ ਤੇ ਹਰਿਆਣੇ ਵਾਲੇ ਨੂੰ ਮਿਲੇ, ਜੇ ਰਾਜਸਥਾਨ ਦਾ ਰਾਈਟ ਤੇ ਰਾਜਸਥਾਨ ਦਾ ਮਿਲੇ।
ਜੀ।
ਕਿਸੇ ਨਾਲ ਵਿਤਕਰਾ ਨਾ ਹੋਵੇ, ਇਨਜਸਟਿਸ ਨਾ ਹੋਵੇ ਕਿਸੇ ਨਾਲ। ਅਸੀਂ ਇਸ ਕਾ ਤਰੀਕੇ ਨਾਲ ਕੰਮ ਕਰਨਾ, ਇੱਕ ਟਰਾਂਸਪੇਰੈਂਸੀ ਦੇ ਨਾਲ ਕੰਮ ਕਰਨਾ ਜੀ।
ਆਪਣੇ ਵੋਟਰਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਵੋਟਰਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਦੇਖੋ, ਤੁਸੀਂ ਦੋਨਾਂ ਪਾਰਟੀਆਂ ਨੂੰ ਟਾਈਮ ਦਿੱਤਾ ਹੈ, ਉਹਨਾਂ ਦੀ ਵਰਕਿੰਗ ਦੇਖੀ ਹੈ, ਇੱਕ ਵਾਰੀ ਤੁਸੀਂ ਇਮਾਨਦਾਰੀ ਦੇ ਨਾਲ ਇਸ ਵਾਰੀ ਜਿੱਦਾਂ ਉਹਨਾਂ ਨੂੰ ਭਰਵਾਂ ਹੁੰਗਾਰਾ ਦਿੰਦੇ ਰਹੇ ਤੇ ਉਸੇ ਤਰ੍ਹਾਂ ਸਾਨੂੰ ਇੱਕ ਵਾਰੀ।